ਕੀ ਹਾਲ ਆ ਵਾਹਿਗੁਰੂ ਜੀ। ਅੱਜ ਆਪਾਂ ਪਾ ਰਹੇ ਹਾਂ DPC level ਤੇ ਦੁਬਾਰਾ ਨਿਰਾ। DPC ਆਪਾਂ ਕੱਲ੍ਹ ਪਾਤੀ ਸੀ, ਨਿਰਾ ਵੀ ਘੋਟਤਾ ਸੀ ਤੇ ਅੱਜ ਆਪਾਂ ਇੱਕ ਵਾਰੀ ਫੇਰ DPC level ਦੇ ਉੱਤੇ ਨਿਰਾ ਪਾ ਰਹੇ ਹਾਂ। ਇਹਨਾਂ ਵੀ ਸਲਾਬ ਆਉਣ ਦੇ ਚਾਂਸ ਜਮਾਂ ਹੀ ਖਤਮ ਹੋ ਜਾਂਦੇ। ਤੇ ਆਪਣਾ ਕਈ ਵਾਰੀ ਨੀਹਾਂ ਨੂੰ ਕਾਂਡੀ ਪਲਾਸਟਰ ਵੀ ਕੀਤਾ ਹੁੰਦਾ ਵਾ ਤੇ DPC ਵਧੀਆ ਪਾਈ ਹੁੰਦੀ ਹੈ, ਫੇਰ ਵੀ ਸਲਾਬ ਆ ਜਾਂਦੀ ਹੈ। ਤੁਹਾਨੂੰ ਕਾਰਨ ਦੱਸਦਾ ਕੀ ਹੁੰਦੇ ਆ, ਆਜੋ। ਜਿਵੇਂ ਹੁਣ ਆਪਣੀ ਆਹ ਨੀਹਾਂ ਨੂੰ ਕਾਂਡੀ ਪਲਾਸਟਰ ਵੀ ਕੀਤਾ ਆ, ਨਿਰਾ ਵੀ ਘੋਟਿਆ, ਸਾਰਾ ਕੁਝ ਕੀਤਾ, DPC ਵੀ 4 ਇੰਚੀ ਪਾਈ ਹੋਈ ਆ, ਤਾਂ ਵੀ ਆਪਣੇ ਸਲਾਬ ਆ ਜਾਂਦੀ ਕਈ ਵਾਰੀ। ਤੇ ਦੋ ਕਾਰਨ ਹੁੰਦੇ ਆ, ਜਾਂ ਤਾਂ ਕੋਈ ਤੁਹਾਡੀ ਪਲੰਬਿੰਗ ਲਾਈਨ ਜਿਹੜੀ ਕੰਧਾਂ ਦੇ ਵਿੱਚ ਹੁੰਦੀ ਉਹ ਲੀਕ ਹੋ ਜਾਵੇ, ਤਾਂ ਵੀ ਕਈ ਵਾਰੀ ਸਲਾਬ ਆ ਜਾਂਦੀ ਆ। ਨੰਬਰ 2 ਤੇ ਕੀ ਹੁੰਦਾ, ਜਦੋਂ ਤੁਹਾਡਾ ਫਰਸ਼ ਇਹਨੂੰ ਟੱਪ ਗਿਆ DPC level ਨਾਲੋਂ, ਫਿਰ ਭਾਵੇਂ ਤੁਹਾਡਾ ਨੀਹਾਂ ਨੂੰ ਕਾਂਡੀ ਪਲਾਸਟਰ ਕੀਤਾ, DPC ਭਾਵੇਂ 4 ਇੰਚੀ ਪਾਈ ਆ, ਭਾਵੇਂ ਤੁਸੀਂ ਵਾਟਰਪਰੂਫ ਸੀਮੈਂਟ ਵਰਤਿਆ, ਤਾਂ ਵੀ ਤੁਹਾਡੇ ਸਲਾਬ ਆਉਣੀ ਆਉਣੀ ਆ। ਹਮੇਸ਼ਾ ਕੋਸ਼ਿਸ਼ ਕਰੋ ਵੀ DPC 4 ਇੰਚੀ ਰੱਖੋ ਤੇ ਜਿਹੜੀਆਂ ਥੱਲੀ ਫਾਊਂਡੇਸ਼ਨ ਤੁਹਾਡੀ ਇੱਕ ਲੈਵਲ 'ਚ ਹੋਵੇ। ਜੇ ਤੁਹਾਡੀ ਇੱਕ ਲੈਵਲ 'ਚ ਹੋਊਗੀ ਤੇ ਹੁਣ ਆਪਣਾ ਇੱਥੇ ਮਾਰਜਨ ਸਾਰਾ ਇੱਕ ਲੈਵਲ 'ਚ, ਇੱਕ ਆਪਣਾ ਲੈਵਲ ਕੀ ਹੋਊਗਾ ਆਪਣਾ, ਜੇ ਆਪਣਾ 1.5 ਇੰਚ ਦਾ ਮਸਾਲੇ ਦਾ ਮਾਰਜਨ ਰੱਖ ਲਿਆ, ਚਲੋ 1 ਇੰਚ ਟਾਇਲ ਦਾ ਰੱਖ ਲਓ ਵੱਧ ਤੋਂ ਵੱਧ, ਡਸ ਬੁਲਾ ਕੇ ਘੱਟ ਰਾ 1 ਇੰਚ ਲਓ, 2.5 ਇੰਚ ਹੋ ਗਿਆ। ਤੇ 2.5 ਇੰਚ ਕਵਰ ਕਰਕੇ ਵੀ ਆਪਣੇ ਕੋਲੇ ਇੱਥੇ 1 ਇੰਚ ਜਗ੍ਹਾ ਪਈ ਆ। ਲਓ, ਆਪਣੇ ਕੋਲ ਉੱਤੇ 1 ਇੰਚ ਜਗ੍ਹਾ ਪਈ ਆ ਫਾਲਤੂ। ਤੇ ਯਾਨੀ ਕਿ ਇੱਥੇ ਸਲਾਬ ਆਉਣ ਦੇ ਦਾ ਕਾਰਨ ਖਤਮ ਹੀ ਨੇ। ਬਾਕੀ ਇਹ ਗੌਰ ਕਰਿਆ ਕਰੋ ਵੀ ਹਮੇਸ਼ਾ ਜੋ ਫਰਸ਼ ਲਾਉਣਾ ਵਾ ਤੁਹਾਡਾ DPC level ਤੋਂ ਉੱਤੇ ਨਾ ਜਾਵੇ ਕਦੇ ਵੀ। ਬਾਕੀ ਕੰਮ ਵਧੀਆ ਲੱਗਿਆ, ਵੀਡੀਓ ਸ਼ੇਅਰ ਕਰੋ। ਧੰਨਵਾਦ।